ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਕੀ ਹੈ, ਸੱਦਾ ਦਿੱਤਾ ਸੀ ਸੰਗਤ ਨੂੰ ਅਨੰਦਪੁਰ ਸਾਹਿਬ ਆਉਣ ਦਾ, ਠੀਕ ਹੈ। ਤੇ ਗੁਰੂ ਸਾਹਿਬ ਜੀ ਨੇ ਸਜਾਏ ਦੀਵਾਨ ਸਾਹਮਣੇ ਹੱਥ ਵਿੱਚ ਤੇਗ ਫੜ ਕੇ ਇੱਕ ਸੀਸ ਦੀ ਮੰਗ ਕੀਤੀ। ਕੀ ਉਹਨਾਂ ਨੇ ਮੰਗ ਕੀਤੀ ਸੀ ਇੱਕ ਵੀ ਸਾਨੂੰ ਸੀਸ ਦੀ ਜ਼ਰੂਰਤ ਹੈ। ਤੇ ਵਾਰੋ ਵਾਰੀ ਪੰਜ ਸ਼ਰਧਾਲੂ ਸਿੱਖ, ਲਾਹੌਰ ਦੇ ਭਾਈ ਦਇਆ ਰਾਮ, ਫਿਰ ਦਿੱਲੀ ਦੇ ਭਾਈ ਧਰਮ ਸਿੰਘ ਦਾਸ ਜੀ, ਫਿਰ ਜਗਨਨਾਥਪੁਰੀ ਦੇ ਭਾਈ ਹਿੰਮਤ ਰਾਏ ਜੀ, ਦਵਾਰਕਾ ਦੇ ਭਾਈ ਮੋਹਕਮ ਚੰਦ ਜੀ ਤੇ ਬਿਦਲ ਦੇ ਭਾਈ ਸਾਹਿਬ ਚੰਦ ਜੀ ਉੱਠ ਖੜੇ ਹੋਏ, ਠੀਕ ਹੈ ਬੇਟੇ। ਇਹ ਪੰਜ ਪਿਆਰੇ ਕੀ ਹੈ, ਖੜੇ ਹੋ ਗਏ ਆਪਣੇ ਸ਼ੀਸ਼ ਦੀ ਮਤਲਬ ਕੀ ਹੈ, ਬਲੀਦਾਨ ਦੇਣ ਦੇ ਲਈ। ਗੁਰੂ ਜੀ ਨੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ। ਪੰਜ ਪਿਆਰੇ ਸਾਹਿਬਾਨ ਨੂੰ ਇੱਕੋ ਬਾਟੇ 'ਚੋਂ ਅੰਮ੍ਰਿਤ ਦੀ ਦਾਤ ਦਿੰਦਿਆਂ ਹਰ ਭੇਦ ਭਾਵ ਭਾਵ ਮਿਟਾ ਕੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਵਜੋਂ ਗੁਰੂ ਨੇ ਦੇ ਸਿੰਘ ਸਜਾ ਦਿੱਤੇ। ਪੰਜ ਪਿਆਰੇ ਸਾਹਿਬਾਨ ਹੱਥੋਂ ਗੁਰੂ ਸਾਹਿਬ ਜੀ ਨੇ ਆਪ ਵੀ ਅੰਮ੍ਰਿਤ ਛਕਿਆ, ਠੀਕ ਹੈ ਬੇਟੇ। ਪਹਿਲੇ ਅੰਮ੍ਰਿਤ ਦਾ ਬਾਟਾ ਤਿਆਰ ਕੀਤਾ ਗਿਆ, ਇਹਨਾਂ ਪੰਜ ਕੀ ਹੈ ਪਿਆਰਿਆਂ ਨੂੰ ਛਕਾਇਆ ਗਿਆ, ਠੀਕ ਹੈ। ਫਿਰ ਗੁਰੂ ਜੀ ਨੇ ਆਪ ਉਹਨਾਂ ਕੋਲ ਮਤਲਬ ਕੀ ਹੈ ਅੰਮ੍ਰਿਤ ਛਕਿਆ ਪੰਜ ਪਿਆਰਿਆਂ ਕੋਲੋਂ। ਇਹਨਾਂ ਬਾਰੇ ਭਾਈ ਗੁਰਦਾਸ ਜੀ ਕੀ ਲਿਖਦੇ ਨਾ, ਪੀਵੋ ਪਾਹੁਲ ਖੰਡੇ ਧਾਰ ਹੋਏ ਜਨਮ ਸੁਹੇਲਾ, ਗੁਰ ਸੰਗਤ ਕੀਨੀ ਖਾਲਸਾ ਮਨਮੁਖੀ ਦੁਹੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਠੀਕ ਹੈ ਬੇਟੇ, ਅੱਗੇ ਕੀ ਹੈ, ਹੁਣ ਕੀ ਹੈ, ਸੰਗਤ ਦੇ ਵਿੱਚ ਕੀ ਹੈ, ਉਤਸ਼ਾਹ ਜਾਗ ਪਿਆ ਅੰਮ੍ਰਿਤ ਛਕਣ ਦੇ ਲਈ, ਠੀਕ ਹੈ। ਗੁਰੂ ਜੀ ਦੇ ਸਾਹਿਬਜ਼ਾਦਿਆਂ ਨੇ ਤੇ ਹਜ਼ਾਰਾਂ ਸਿੱਖਾਂ ਨੇ ਕੀ ਹੈ, ਅੰਮ੍ਰਿਤ ਪਾਨ ਕੀਤਾ। ਸਿੰਘ ਸਜਣ ਉਪਰੰਤ ਸਿੱਖ ਸੰਗਤ ਦਸਤੇ ਬਣਾ ਕੇ ਜੰਗੀ ਖੇਡਾਂ ਖੇਡਦੇ, ਅਭਿਆਸ ਕਰਦੇ। ਹੁਣ ਕੀ ਉਹਨਾਂ ਨੇ ਕੀ ਹੈ ਬੇਟੇ, ਜਿਵੇਂ ਜੰਗੀ ਦਸਤੇ ਬਣਾ ਕੇ ਨਾ ਅਭਿਆਸ ਕਰਦੇ ਸਨ, ਕਾਹਦਾ, ਲੜਾਈ ਵਗੈਰਾ, ਸ਼ਸਤਰ ਚਲਾਉਣਾ ਵਗੈਰਾ, ਠੀਕ ਹੈ। ਗੁਰੂ ਜੀ ਦੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ ਉਹਨਾਂ ਦੇ ਨਾਲ ਹੁੰਦੇ। ਹੁਣ ਜਿਹੜੇ ਜੰਗੀ ਦਸਤੇ ਸਨ ਉਹਨਾਂ ਦੇ ਨਾਲ ਇਹ ਵੀ ਕੀ ਹੈ, ਉਹਨਾਂ ਨੂੰ ਸਿਖਲਾਈ ਵੀ ਦਿੰਦੇ ਤੇ ਖੁਦ ਆਪ ਵੀ ਸਿੱਖਦੇ ਸਨ, ਠੀਕ ਹੈ। ਗੁਰੂ ਜੀ ਦੇ ਸਾਜੇ ਇਸ ਖਾਲਸਾ ਪੰਥ ਨੂੰ ਮੁਗਲ ਰਾਜ ਦੇ ਅਧਿਕਾਰੀ ਮਾੜੀ ਅੱਖ ਨਾਲ ਵੇਖਦੇ ਸਨ। ਹੁਣ ਕੀ ਹੈ, ਮੁਗਲਾਂ ਦੇ ਕੀ ਹੈ, ਉਹ ਮਾੜੀ ਨਜ਼ਰ ਨਾਲ ਵੇਖਦੇ ਸਨ ਵੀ ਇਹ ਆਪਣੀ ਫੌਜ ਕਿਉਂ ਤਿਆਰ ਕਰ ਰਹੇ ਨੇ, ਠੀਕ ਹੈ। ਗੁਰੂ ਜੀ ਦੀ ਵਧਦੀ ਹੋਈ ਲੋਕਪ੍ਰਿਯਤਾ ਨੂੰ ਵੇਖਦੇ ਹੋਏ ਪਹਾੜੀ ਰਾਜਿਆਂ ਨੇ ਔਰੰਗਜ਼ੇਬ ਨਾਲ ਮਿਲ ਕੇ ਅਨੰਦਪੁਰ ਸਾਹਿਬ ਤੇ ਕਈ ਹਮਲੇ ਕੀਤੇ, ਪਰ ਗੁਰੂ ਜੀ ਦੇ ਸਿੰਘਾਂ ਅੱਗੇ ਸਬਰਾਂ ਨੂੰ ਮੂੰਹ ਦੀ ਖਾਣੀ ਪਈ। ਬੇਟੇ ਹੁਣ ਕੀ ਹੈ, ਪਹਾੜੀ ਰਾਜਿਆਂ ਨਾਲ ਮਿਲ ਕੇ ਔਰੰਗਜ਼ੇਬ ਕੀ ਹੈ, ਕਈ ਹਮਲੇ ਉਹਨਾਂ ਨੇ ਅਨੰਦਪੁਰ ਸਾਹਿਬ ਤੇ ਕਰਨੇ ਸ਼ੁਰੂ ਕਰ ਦਿੱਤੇ। ਮੁਗਲ ਫੌਜਾਂ ਕਈ ਨਵੀਆਂ ਚਾਲਾਂ ਚੱਲਦੀਆਂ ਤੇ ਅਨੰਦਪੁਰ ਸਾਹਿਬ ਤੇ ਹੱਲਾ ਬੋਲਦੀਆਂ ਰਹਿੰਦੀਆਂ। ਸਰਹੰਦ ਤੇ ਲਾਹੌਰ ਦੇ ਸੂਬੇਦਾਰਾਂ ਨੂੰ ਪਹਾੜੀ ਰਾਜਿਆਂ ਦੀ ਪੂਰੀ ਹਮਾਇਤ ਤੇ ਸਹਾਇਤਾ ਮਿਲਦੀ। ਮੁਗਲਾਂ।
ਅਤੇ ਪਹਾੜੀ ਰਾਜਿਆਂ ਦੁਆਰਾ ਗੁਰੂ ਜੀ ਤੋਂ ਕਿਲ੍ਹਾ ਛੁਡਵਾਉਣ ਲਈ ਕਈ ਚਾਲਾਂ ਚੱਲੀਆਂ ਗਈਆਂ। ਹੁਣ ਕੀ ਹੈ, ਗੁਰੂ ਜੀ ਨੂੰ ਕੀ ਕਿਹਾ ਜਾਂਦਾ ਸੀ ਵੀ ਤੁਸੀਂ ਅਨੰਦਪੁਰ ਸਾਹਿਬ ਦਾ ਕੀ ਹੈ ਉਹ ਕਿਲ੍ਹਾ ਛੱਡ ਦਿਓ, ਤੇ ਝੂਠੀਆਂ ਸਹੁੰਆਂ ਖਾਧੀਆਂ ਜਾਂਦੀਆਂ। ਗੁਰੂ ਸਾਹਿਬ ਜੀ ਇਹਨਾਂ ਚਾਲਾਂ ਤੋਂ ਜਾਣੂ ਸਨ। ਅਖੀਰ ਗੁਰੂ ਜੀ ਨੇ ਅਕਾਲ ਪੁਰਖ ਦੇ ਹੁਕਮ ਵਿੱਚ ਛੇ ਪੋਹ ਸੰਮਤ ਸਤਾਰਾਂ ਸੌ ਬਾਹਠ ਦੀ ਪਿਛਲੀ ਰਾਤ ਨੂੰ ਹੱਡ ਸੀਰਵੀਂ ਸਰਦੀ ਦੇ ਜ਼ੋਰ ਵਿੱਚ ਕਿਲ੍ਹਾ ਛੱਡਿਆ। ਗੁਰੂ ਜੀ ਦੇ ਚਾਰੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਪੰਜ ਪਿਆਰੇ ਮਾਤਾ ਗੁਜਰੀ ਜੀ, ਗੁਰੂ ਜੀ ਕੇ ਮਹਿਲ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ। ਕੁਝ ਸਿੰਘ ਪਹਿਲਾਂ ਨਿਕਲੇ ਤੇ ਫਿਰ ਸਿੰਘਾਂ ਦੇ ਕਈ ਜਥੇ ਕੁਝ ਕੁਝ ਵੀ ਤੇ ਪਿੱਛੋਂ ਨਿਕਲੇ। ਹੁਣ ਬੇਟੇ ਕੀ ਹੈ, ਛੇ ਪੋਹ ਸਤਾਰਾਂ ਸੌ ਬਾਹਠ ਨੂੰ ਬਹੁਤ ਜ਼ਿਆਦਾ ਸਰਦੀ ਸੀ ਤੇ ਗੁਰੂ ਜੀ ਨੇ ਕੀ ਹੈ ਕਿਲ੍ਹਾ ਛੱਡ ਦਿੱਤਾ। ਉਹਨਾਂ ਦੇ ਨਾਲ ਕੌਣ ਸਨ? ਉਹਨਾਂ ਦੇ ਚਾਰੋਂ ਸਾਹਿਬਜ਼ਾਦੇ ਵੀ ਸਨ, ਮਾਤਾ ਸੁੰਦਰੀ ਜੀ ਵੀ ਸਨ। ਮਹਿਲ ਕਿਹਨੂੰ ਕਹਿੰਦੇ ਨੇ? ਗੁਰੂ ਗੋਬਿੰਦ ਸਿੰਘ ਜੀ ਦੀਆਂ ਪਤਨੀਆਂ, ਉਹਨਾਂ ਨੂੰ ਕਹਿੰਦੇ ਸਨ ਮਾਤਾ ਸੁੰਦਰੀ ਜੀ ਤੇ ਮਾਤਾ ਸਾਹਿਬ ਕੌਰ ਜੀ। ਤੇ ਕੁਝ ਸਿੰਘ ਵੀ ਨਿਕਲੇ। ਤੇਜ਼ ਮੀਂਹ ਸੀ, ਸਰਸਾ ਨਦੀ ਜਿਹੜੀ ਕੀ ਹੈ ਚੜ੍ਹੀ ਹੋਈ ਸੀ, ਤੂਫਾਨ ਕੁਝ ਪੇਸ਼ ਨਹੀਂ ਸੀ ਜਾਣ ਦੇ ਰਿਹਾ। ਸਿੰਘ ਮੁਗਲ ਫੌਜਾਂ ਨੂੰ ਰੋਕਣ ਲਈ ਜੂਝ ਗਏ ਤੇ ਮੁਗਲੀਆਂ ਮੁਗਲੀਆਂ ਫੌਜਾਂ ਦੀ ਪੇਸ਼ ਨਾ ਜਾਣ ਦਿੱਤੀ। ਹੁਣ ਕੀ ਹੈ ਵੀ ਇੰਨਾ ਤੂਫਾਨ ਮੀਂਹ ਹੋਣ ਦੇ ਬਾਵਜੂਦ ਵੀ ਉਹਨਾਂ ਨੇ ਮੁਗਲਾਂ ਦਾ ਸਾਹਮਣਾ ਕੀਤਾ। ਬਾਬਾ ਅਜੀਤ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਭਾਈ ਉਦੈ ਸਿੰਘ ਜੀ ਤੇ ਭਾਈ ਬਚਿੱਤਰ ਸਿੰਘ ਜੀ ਨੇ ਮੁਗਲਾਂ ਨੂੰ ਠੱਲਿਆ, ਪਰ ਇੱਥੇ ਸਰਸਾ ਦੇ ਕੰਢੇ ਤੇ ਭਾਈ ਉਦੈ ਸਿੰਘ ਜੀ, ਭਾਈ ਜੀਵਨ ਸਿੰਘ ਜੀ ਤੇ ਹੋਰ ਪਿਆਰੇ ਸਿੱਖ ਸ਼ਹੀਦ ਹੋ ਗਏ। ਭਾਈ ਬਚਿੱਤਰ ਸਿੰਘ ਜੀ ਸਖਤ ਜ਼ਖਮੀ ਹੋਏ ਪਰ ਸਰਸਾ ਪਾਰ ਕਰ ਗਏ। ਸਾਹਿਬਜ਼ਾਦਾ ਅਜੀਤ ਸਿੰਘ ਜੀ, ਸਾਹਿਬਜ਼ਾਦਾ ਜੁਝਾਰ ਸਿੰਘ ਜੀ ਵੀ ਕੁਝ ਸਿੰਘਾਂ ਨਾਲ ਸਰਸਾ ਨਦੀ ਨੂੰ ਪਾਰ ਕਰ ਗਏ। ਗੁਰੂ ਸਾਹਿਬ ਜੀ ਸਰਸਾ ਨਦੀ ਨੂੰ ਪਾਰ ਕਰਕੇ ਕੋਟਲਾ ਨਿਹੰਗ ਖਾਂ ਪਹੁੰਚੇ। ਕਿੱਥੇ ਪਹੁੰਚੇ ਸਨ? ਕੋਟਲਾ ਨਿਹੰਗ ਖਾਂ। ਉੱਥੋਂ ਚੱਲ ਕੇ ਗੁਰੂ ਜੀ ਨੇ ਚਮਕੌਰ ਦੀ ਕੱਚੀ ਗਲੀ ਨੂੰ ਆਪਣਾ ਟਿਕਾਣਾ ਬਣਾ ਲਿਆ। ਗੁਰੂ ਜੀ ਦਾ ਹੁਕਮ ਮੰਨ ਕੇ ਸਾਰੇ ਸਿੰਘ ਚੜ੍ਹਦੀ ਕਲਾ ਦੇ ਮੁਜੱਸਮੇ ਗੁਰੂ ਜੀ ਨਾਲ ਚਮਕੌਰ ਦੀ ਕੱਚੀ ਗਲੀ ਵਿੱਚ ਆ ਟਿਕੇ। ਅੰਦਰ ਜੰਗ ਦੇ ਮੁਕਾਬਲੇ ਲਈ ਸਾਰੇ ਪ੍ਰਬੰਧ ਕਰ ਲਏ ਗਏ। ਜੰਗ ਦੀ ਵਿਉਂਤਬੰਦੀ ਕਰ ਲਈ ਗਈ। ਸਰਹੰਦ ਦਾ ਸੂਬੇਦਾਰ ਵਜ਼ੀਰ ਖਾਂ ਦਸ ਲੱਖ ਦਾ ਲਸ਼ਕਰ ਲੈ ਕੇ ਮਗਰ ਆਣ ਪੁੱਜਾ। ਉੱਥੇ ਕੀ ਹੈ, ਜਿਹੜਾ ਵਜ਼ੀਰ ਖਾਂ ਸੀ, ਸਰਹੰਦ ਦਾ ਸੂਬੇਦਾਰ ਸੀ ਨਾ, ਉਹ ਵੀ ਕੀ ਹੈ ਆਪਣੀ ਕੀ ਹੈ ਫੌਜ ਲੈ ਕੇ ਆ ਗਿਆ। ਉਸਨੇ ਆ ਕੇ ਢੰਡੋਰਾ ਪਟਵਾਇਆ, ਜੇ ਗੁਰੂ ਜੀ ਆਪਣੇ ਆਪ ਨੂੰ ਆਪਣੇ ਸਾਥੀਆਂ ਸਮੇਤ ਪੇਸ਼ ਕਰ ਦੇਣ ਤਾਂ ਉਹਨਾਂ ਦੀ ਜਾਨ ਬਖਸ਼ ਦਿੱਤੀ ਜਾਵੇਗੀ। ਵੀ ਕੀ ਕਿਹਾ ਵੀ ਢੰਡੋਰਾ ਮਤਲਬ ਪਟਵਾ ਦਿੱਤਾ, ਵੀ ਮਤਲਬ ਕੀ ਹੈ ਗੁਰੂ ਜੀ ਸਾਨੂੰ ਸਾਡੇ ਹਵਾਲੇ ਹੋ ਜਾਣ ਤਾਂ ਅਸੀਂ ਉਹਨਾਂ ਦੀ ਜਾਨ ਬਖਸ਼ ਦਿਆਂਗੇ। ਗੁਰੂ ਜੀ ਨੇ ਇਸ ਢੰਡੋਰੇ ਦਾ ਜਵਾਬ ਕਿੰਨਾਂ ਨਾਲ ਦਿੱਤਾ? ਤੀਰਾਂ ਨਾਲ ਦਿੱਤਾ, ਤੀਰਾਂ ਦੀਆਂ ਬੁਛਾੜਾਂ ਨਾਲ ਦਿੱਤਾ। ਮੁਗਲ ਫੌਜਾਂ ਨੇ ਵੀ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ, ਪਰ ਕਿਲ੍ਹੇ ਦੀ ਦੀਵਾਰ ਦੇ ਨੇੜੇ ਆਉਣ ਤੇ ਕਿਸੇ ਦੀ ਹਿੰਮਤ ਨਾ ਹੋਈ। ਉਹਨਾਂ ਨੇ ਕੀ ਹੈ, ਮੁਕਾਬਲਾ ਤਾਂ ਕੀਤਾ ਫੌਜਾਂ ਨੇ, ਪਰ ਕਿਲ੍ਹੇ ਦੇ ਕੋਈ ਵੀ ਨੇੜੇ ਨਹੀਂ ਆਇਆ। ਗੁਰੂ ਜੀ ਦੋਵੇਂ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਕੁਝ ਸਿੰਘ ਗੜੀ ਦੀਆਂ ਮਮਟੀਆਂ ਤੇ ਖੜੇ ਸਨ। ਭਾਈ ਮਦਨ ਸਿੰਘ ਜੀ, ਭਾਈ ਕਾਠਾ ਸਿੰਘ ਜੀ ਗੜੀ ਦੇ ਮੁੱਖ ਦੁਆਰ ਉੱਤੇ ਤੈਨਾਤ ਸਨ। ਅੱਠ ਪੋਹ ਸਤਾਰਾਂ ਸੌ ਬਾਹਠ, ਬਾਈ ਦਸੰਬਰ ਸਤਾਰਾਂ ਸੌ ਪੰਜ ਦਾ, ਠੀਕ ਹੈ, ਦੇ ਦਿਨ ਗੁਰੂ ਜੀ ਦੀ ਫੌਜ ਦੇ ਚਾਲੀ ਸਿੰਘ ਸੂਰਮੇ ਭਾਵੇਂ ਭੁੱਖੇ ਭਾਣੇ ਤੇ ਤਿਹਾਏ ਸਨ, ਪਰ ਉਹਨਾਂ ਨੇ ਮੁਕਾਬਲਾ ਬੇਟੇ ਦਸ ਲੱਖ ਫੌਜਾਂ ਦਾ ਕੀਤਾ। ਉਹਨਾਂ ਦੇ ਸਾਹਮਣੇ ਡਟੇ ਰਹੇ, ਮੁਗਲ ਫੌਜਾਂ ਦੇ ਸਾਹਮਣੇ। ਮੁਗਲਾਂ ਨੇ ਵੱਡਾ ਹਮਲਾ ਕੀਤਾ। ਇਸ ਹਮਲੇ ਦੇ ਟਾਕਰੇ ਗੜੀ ਵਿੱਚੋਂ ਪੰਜ ਪੰਜ ਸਿੰਘਾਂ ਦੇ ਜਥੇ ਨਿਕਲਦੇ ਤੇ ਵੈਰੀ ਤੇ ਟੁੱਟ ਪੈਂਦੇ। ਹੁਣ ਮੁਗਲਾਂ ਨੇ ਹਮਲਾ ਕਰਤਾ, ਪਰ ਕੀ ਹੈ, ਪੰਜ ਪੰਜ ਜਥੇ ਸਿੱਖਾਂ ਦੇ ਨਿਕਲਦੇ ਤੇ ਉਹਨਾਂ ਦਾ ਮੁਕਾਬਲਾ ਕਰਦੇ। ਉੱਪਰੋਂ ਗੁਰੂ ਜੀ ਦੇ ਸਾਹਿਬਜ਼ਾਦੇ ਹੋਰ ਸਿੰਘ ਤੀਰਾਂ ਦੀ ਵਾਛੜ ਕਰੀ ਜਾਂਦੇ। ਬੜਾ ਘਮਸਾਨ ਮਚਿਆ। ਲਗਭਗ ਦੋ ਘੰਟੇ ਵਿੱਚ ਲੁੱਟਣ ਦੇ ਢੇਰ ਲੱਗ ਗਏ। ਜ਼ਮੀਨ ਦੀ ਮਿੱਟੀ ਨਜ਼ਰ ਨਾ ਆਉਂਦੀ, ਲਹੂ ਨਾਲ ਲਾਲ ਹੋ ਚੁੱਕੀ ਸੀ। ਹੁਣ ਜ਼ਮੀਨ ਕੀ ਹੈ, ਇੰਨਾ ਜ਼ਿਆਦਾ ਮਤਲਬ ਕਿ ਸ਼ਹੀਦੀਆਂ ਹੋਈਆਂ ਕਿ ਜ਼ਮੀਨ ਵੀ ਲਹੂ ਲੁਹਾਨ ਹੋ ਗਈ ਸੀ। ਬਹਾਦਰੀ ਦੇ ਜੌਹਰ ਵਿਖਾਉਂਦੇ ਹੋਏ ਪੰਜ ਸਿੰਘਾਂ ਦਾ ਜਥਾ ਸ਼ਹੀਦ ਹੋ ਗਿਆ। ਉਸ ਤੋਂ ਮਗਰੋਂ ਇੱਕ ਹੋਰ ਜਥਾ ਮੈਦਾਨ ਵਿੱਚ ਨਿਤਰਿਆ। ਅਨੇਕਾਂ ਮੁਗਲ ਸਿਪਾਹੀਆਂ ਨੂੰ ਮੌਤ ਦੇ ਘਾਟ ਉਤਾਰ ਕੇ ਉਹ ਵੀ ਸ਼ਹੀਦੀ ਪ੍ਰਾਪਤ ਕਰ ਗਏ। ਵਜ਼ੀਰ ਖਾਨ ਨੇ ਹੋਰ ਵੱਡੇ ਹਮਲੇ ਦੀ ਵਿਉਂਤ ਘੜੀ। ਉਧਰ ਗੁਰੂ ਜੀ ਦੇ ਸਿੰਘ ਗੁਰੂ ਜੀ ਤੇ ਸਾਹਿਬਜ਼ਾਦਿਆਂ ਨੂੰ ਗੜੀ ਤੋਂ ਬਾਹਰ ਸੁਰੱਖਿਅਤ ਭੇਜਣ ਤੇ ਜ਼ੋਰ ਦੇਣ ਲੱਗੇ। ਸੱਚੇ ਪਾਤਸ਼ਾਹ, ਮੁਗਲ ਜਰਵਾਣਿਆਂ ਦੇ ਨਵੇਂ ਹੱਲੇ ਤੋਂ ਪਹਿਲਾਂ ਕਿਲ੍ਹਾ ਛੱਡ ਜਾਓ, ਸਾਹਿਬਜ਼ਾਦਿਆਂ ਨੂੰ ਵਾ ਨਾ ਲੱਗੇ। ਹੁਣ ਕੀ ਹੈ, ਸਿੱਖ ਕਹਿ ਰਹੇ ਸਨ ਗੁਰੂ ਜੀ ਨੂੰ, ਤੇ ਗੁਰੂ ਜੀ ਅੱਗੋਂ ਕੀ ਕਹਿੰਦੇ ਵੀ ਸਾਰੇ ਤੁਸੀਂ ਮੇਰੇ ਸਾਹਿਬਜ਼ਾਦੇ ਹੀ ਹੋ। ਉਹਨਾਂ ਨੇ ਗੁਰੂ ਜੀ ਨੇ ਇਹ ਕਿਹਾ ਉਹਨਾਂ ਨੂੰ, ਤੁਸੀਂ ਸਾਰੇ ਮੇਰੇ ਸਾਹਿਬਜ਼ਾਦੇ ਹੋ। ਗੁਰੂ ਜੀ ਦੇ ਵਾਕ ਸਿੰਘਾਂ ਨੂੰ ਲਾਜਵਾਬ ਕਰ ਗਏ। ਸਾਹਿਬਜ਼ਾਦੇ ਅਜੀਤ ਸਿੰਘ ਜੀ ਦੀ ਬੇਨਤੀ ਤੇ ਮਹਾਰਾਜ ਨੇ ਉਹਨਾਂ ਨੂੰ ਥਾਪੀ ਦੇ ਕੇ ਸਿੰਘਾਂ ਦੇ ਜਥ- ਜਥੇ ਨਾਲ ਤੋਰਿਆ। ਆਪ ਚਾਅ ਨਾਲ ਪੁੱਤਰ ਨੂੰ ਮੈਦਾਨੇ ਜੰਗ 'ਤੇ ਜਾਂਦਿਆਂ ਵੇਖਿਆ। ਹੁਣ ਗੁਰੂ ਜੀ ਨੇ ਕੀ ਹੈ, ਆਪ ਬਾਬਾ ਅਜੀਤ ਸਿੰਘ ਨੂੰ ਕੀ ਹੈ, ਜੰਗ ਵਿੱਚ ਜਾਣ ਲਈ ਜਥੇ ਦੇ ਨਾਲ ਭੇਜਿਆ, ਠੀਕ ਹੈ, ਤੋਰਿਆ। ਆਪ ਚਾਅ ਨਾਲ ਪੁੱਤਰ ਨੂੰ ਮੈਦਾਨੇ ਜੰਗ ਵੇਖਦੇ ਰਹੇ। ਪਹਿਲਾ ਜੈਕਾਰਾ ਗੂੰਜੇ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਫਿਰ ਕੁਝ ਪਲਾਂ ਹੀ ਮੁਗਲ ਸਿਪਾਹੀ ਸਿੰਘਾਂ ਦੀ ਦਲੇਰੀ ਅੱਗੇ ਢੇਰ ਹੋਣ ਲੱਗੇ। ਦਸ਼ਮੇਸ਼ ਪਿਤਾ ਜੀ ਮਮਟੀ ਤੇ ਬੈਠੇ ਸੂਰਬੀਰ ਪੁੱਤਰ ਦੇ ਜੌਹਰ ਵੇਖਦੇ ਰਹੇ। ਸਾਹਿਬਜ਼ਾਦਾ ਅਜੀਤ ਸਿੰਘ ਜੀ ਨੂੰ ਸ਼ਹੀਦੀ ਦਾ ਜਾਮ ਬਖਸ਼ਿਆ ਹੋਇਆ ਤਾਂ ਕਲਗੀਆਂ ਵਾਲੇ ਦਾ ਜੈਕਾਰਾ ਗੂੰਜਿਆ। ਜਦੋਂ ਕੀ ਇਹ ਬਾਬਾ ਅਜੀਤ ਸਿੰਘ ਜੀ ਬੇਟਾ ਕੀ ਹੈ ਸ਼ਹੀਦ ਹੋਏ, ਤਾਂ ਉਹਨਾਂ ਨੇ ਕਿਹੜਾ ਜੈਕਾਰਾ ਲਾਇਆ? ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ। ਉਹਨਾਂ ਨੇ ਆਪਣੇ ਪੁੱਤਰ ਨੂੰ ਕੀ ਹੱਥੀਂ ਸ਼ਹੀਦ ਸਾਹਮਣੇ ਆਪਣੇ ਵੇਖਿਆ ਸੀ ਸ਼ਹੀਦੀ ਪ੍ਰਾਪਤ ਕਰਦੇ। ਵੱਡੇ ਭਰਾ ਨੂੰ ਜੰਗ ਵਿੱਚ ਸ਼ਹੀਦ ਹੁੰਦਿਆਂ ਵੇਖ ਕੇ ਸਾਹਿਬਜ਼ਾਦਾ ਜੁਝਾਰ ਸਿੰਘ ਜੀ ਨੇ ਗੁਰੂ ਪਿਤਾ ਜੀ ਤੋਂ ਜੰਗ ਵਿੱਚ ਜਾਣ ਦੀ ਆਗਿਆ ਮੰਗੀ ਤੇ ਜੈਕਾਰਿਆਂ ਮਗਰੋਂ ਜੰਗ ਫਿਰ ਭਖ ਉੱਠੀ। ਲੋਥਾਂ ਦੇ ਢੇਰ ਮੁੜ ਲੱਗਣ ਲੱਗੇ। ਸਵਾ ਲੱਖ ਸੇ ਏਕ ਲੜਾਊ ਪ੍ਰਤੱਖ ਨਜ਼ਰ ਆ ਰਿਹਾ ਸੀ। ਸੂਰਜ ਛਿਪਣ ਤੱਕ ਜੰਗ ਜਾਰੀ ਰਹੀ। ਫਿਰ ਜਿਉਂ ਹੀ ਸੂਰਜ ਨੇ ਸਿਰ ਛੁਪਾਇਆ, ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਸਾਹਿਬਜ਼ਾਦੇ ਬਾਬਾ ਜੀ ਜੁਝਾਰ ਸਿੰਘ ਜੀ ਸ਼ਹੀਦ ਹੋ ਗਏ। ਹੁਣ ਬੇਟੇ ਕੀ ਹੈ, ਸੂਰਜ ਛਿਪਣ ਤੇ ਕੀ ਹੈ, ਇਹ ਵੀ ਦੂਸਰੇ ਸਾਹਿਬਜ਼ਾਦੇ ਬਾਬਾ ਜੁਝਾਰ ਸਿੰਘ ਜੀ ਵੀ ਸ਼ਹੀਦ ਹੋ ਗਏ। ਦਸ਼ਮੇਸ਼ ਪਿਤਾ ਜੀ ਦਾ ਜੈਕਾਰਾ ਮੁੜ ਗੂੰਜਿਆ, ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ। ਉਹ ਡੋਲੇ ਨਹੀਂ, ਉਹਨਾਂ ਨੇ ਜੈਕਾਰਾ ਲਗਾਇਆ ਦੂਸਰੇ ਦੀ ਵੀ ਸ਼ਹੀਦੀ ਦੇ। ਸੂਰਜ ਛਿਪਣ ਉਪਰੰਤ ਜੰਗ ਬੰਦ ਹੋਈ। ਗੜ੍ਹੀ ਅੰਦਰ ਗੁਰੂ ਜੀ ਤੇ ਸਿੰਘਾਂ ਨੇ ਰਹਿਰਾਸ ਸਾਹਿਬ ਦਾ ਪਾਠ ਕੀਤਾ, ਫਿਰ ਅਰਦਾਸਾਂ ਸੋਧਿਆ। ਗੜ੍ਹੀ ਵਿੱਚ ਰਹਿੰਦਿਆਂ ਬਾਕੀ ਸਿੰਘਾਂ ਨੇ ਅੰਤ ਗੁਰਮਤਾ ਪਕਾਇਆ ਤੇ ਮੌਕੇ ਉੱਤੇ ਹੀ ਪੰਜ ਪਿਆਰੇ ਚੁਣ ਕੇ ਭਾਈ ਦਇਆ ਸਿੰਘ ਜੀ ਦੀ ਅਗਵਾਈ ਵਿੱਚ ਗੁਰੂ ਜੀ ਨੇ ਰਾਤੋਂ ਰਾਤ ਗੜ੍ਹੀ ਛੱਡਣ ਦਾ ਹੁਕਮ ਸੁਣਾ ਦਿੱਤਾ, ਜੋ ਕਿ ਆਪੇ ਗੁਰੂ ਚੇਲਾ ਅਖਵਾਉਣ ਵਾਲੇ ਗੁਰੂ ਜੀ ਨੂੰ ਮੰਨਣਾ ਪਿਆ। ਦਸ਼ਮੇਸ਼ ਪਿਤਾ ਜੀ ਨੇ ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਨੂੰ ਨਾਲ ਲੈ ਕੇ ਆਪਣੇ ਮੁਹਾਂਦਰੇ ਨਾਲ ਰਲਦੇ ਭਾਈ ਸੰਗਤ ਸਿੰਘ ਜੀ ਦੇ ਸਿਰ ਕਲਗੀ ਸਜਾ ਕੇ ਆਪਣਾ ਪੋਸ਼ਾਕਾ ਪਵਾ ਕੇ ਅੱਧੀ ਰਾਤ ਗੁਰੂ ਜੀ ਸਾਹਿਬ ਜੀ ਗੜ੍ਹੀ ਤੋਂ ਤਾੜੀ ਮਾਰ ਕੇ ਬਾਹਰ ਨਿਕਲੇ ਤੇ ਉੱਚੇ ਆਵਾਜ਼ ਵਿੱਚ ਕਿਹਾ, ਪੀਰੇ ਹਿੰਦ ਮੇ ਰਵੰਦ, ਭਾਵ ਹਿੰਦ ਦਾ ਪੀਰ ਚੱਲਿਆ ਹੈ। ਕੀ ਹੈ ਬੇਟੇ? ਪੀਰੇ ਹਿੰਦ ਮੇ ਰਵੰਦ, ਭਾਵ ਹਿੰਦ ਦਾ ਪੀਰ ਚੱਲਿਆ ਹੈ। ਮੁਗਲਾਂ ਵਿੱਚ ਖਲਬਲੀ ਮਚ ਗਈ, ਪਰ ਕੁਝ ਪੱਲੇ ਨਾ ਪਿਆ। ਪੌਂ ਫੁੱਟਦਿਆਂ ਹੀ ਗੜ੍ਹੀ ਤੇ ਹੱਲਾ ਬੋਲ ਦਿੱਤਾ ਗਿਆ। ਗੁਰੂ ਕੇ ਸਿੰਘ ਕਿਰਪਾਨਾਂ ਦੂ ਕੇ ਜੈਕਾਰੇ ਲਾਉਂਦੇ ਅੱਗੇ ਵਧੇ ਤੇ ਗੁਰੂ ਜੀ ਦੇ ਸਿੰਘਾਂ ਦਾ ਉਸ ਜੰਗ ਵਿੱਚ ਆਖਰੀ ਘਮਸਾਨ ਸ਼ੁਰੂ ਹੋ ਗਿਆ। ਸਾਰੇ ਸਿੰਘ ਵਾਰੋ ਵਾਰੀ ਸ਼ਹੀਦੀਆਂ ਪਾ ਗਏ, ਪਰ ਕੁਰਬਾਨੀਆਂ ਦੀ ਲਾਸਾਨੀ ਮਿਸਾਲ ਕਾਇਮ ਕਰ ਗਏ। ਇਸ ਜੰਗ ਵਿੱਚ ਗੁਰੂ ਜੀ ਦੇ ਦੋ ਸਾਹਿਬਜ਼ਾਦੇ ਸਾਜੇ ਪਿਆਰਿਆਂ 'ਚ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਸ਼ਹੀਦ ਹੋ ਗਏ। ਕਿਹੜੇ ਹੋਏ ਬੇਟੇ? ਜਿਹੜੇ ਪੰਜ ਪਿਆਰੇ ਸਾਜੇ ਸਨ ਨਾ, ਉਹਨਾਂ 'ਚ ਭਾਈ ਹਿੰਮਤ ਸਿੰਘ ਜੀ ਸਨ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ ਵੀ ਸ਼ਹੀਦ ਹੋ ਗਏ ਤੇ ਨਾਲ ਕੀ ਹੈ, ਦੋ ਸਾਹਿਬਜ਼ਾਦੇ ਸ਼ਹੀਦ ਹੋਏ। ਠੀਕ ਹੈ ਬੇਟੇ, ਅੱਜ ਦੀ ਘਟਨਾ ਮਤਲਬ ਕਿ ਸ਼ਹੀਦੀ ਦਿਹਾੜਾ ਹੈ ਉਹਨਾਂ ਦਾ, ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ ਦਾ। ਤੇ ਤਿੰਨ ਪਿਆਰੇ ਕਿਹੜੇ ਨੇ ਬੇਟੇ? ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ ਤੇ ਭਾਈ ਸਾਹਿਬ ਸਿੰਘ ਜੀ। ਇਹ ਤਿੰਨ ਪਿਆਰੇ ਵੀ ਨਾਲ ਕੀ ਹੈ, ਸ਼ਹੀਦ ਹੋਏ।
ਪਤਾ ਚੱਲ ਗਿਆ ਨਾ ਬੇਟੇ ਹੁਣ ਕੀ ਹੈ? ਖਾਲਸਾ ਪੰਥ ਦੀ ਸਾਧਨਾ ਕਦੋਂ ਕੀਤੀ ਸੀ ਗੁਰੂ ਗੋਬਿੰਦ ਸਿੰਘ ਜੀ ਨੇ? ਸੋਲਾਂ ਸੌ ਸੋਲਾਂ ਸੌ।